ਤੇ ਹਾਂਜੀ ਦੋਸਤੋ, ਤੇ ਹੁਣ ਖੜੇ ਆ ਜੀ ਨਵਾਂ ਗਾਉਂ ਰੋਡ, ਨਵਾਂ ਗ੍ਰਾਂ ਪਿੰਡ ਦਾ ਨਾਂ ਆ ਤੇ ਇਹ ਅਨੰਦਪੁਰ ਸਾਹਿਬ ਰੋਡ ਆ।
ਹਾਂ, ਟੁੱਟ ਚੱਲਦੀ ਹੈ ਜੀ।
ਇਹ ਜਿਹੜਾ ਰੋਡ ਆਉਂਦਾ ਆ ਜੀ, ਇਹ ਆਉਂਦਾ ਗੜਸ਼ੰਕਰ ਤੋਂ ਅਨੰਦਪੁਰ ਸਾਹਿਬ ਨੂੰ।
ਇੱਥੇ ਪਾਣੀ ਐਨ ਬਿਲਕੁਲ ਡਾਇਰੈਕਟ ਹੀ ਚੱਲਦਾ।
ਤੇ ਇੱਥੇ ਇੱਕ ਬਿਲਕੁਲ ਛੋਟੀ ਜਿਹੀ ਦੁਕਾਨ ਆ, ਬਿਲਕੁਲ ਛੋਟੀ ਜਿਹੀ, ਤੇ ਇੱਥੇ ਇਹ ਬਾਈ ਜੀ ਹੁਣੀ ਨੇ ਇੱਥੇ ਬਣਾਉਂਦੇ ਆ ਬਹੁਤ ਹੀ ਕਮਾਲ ਦੀ ਬਰਫੀ। ਬਾਈ ਜੀ ਕੀ ਹਾਲ ਚਾਲ?
ਬਸ ਵਧੀਆ।
ਠੀਕ ਠਾਕ ਹੋ?
ਹੋਰ ਜੀ।
ਕੀ ਨਾਮ ਕੀ ਆ?
ਰਾਮ ਸਰੂਪ ਜੀ।
ਰਾਮ ਸਰੂਪ।
ਹਾਂਜੀ
ਰਾਮ ਸਰੂਪ ਜੀ, ਬਰਫੀ ਬੜੀ ਸਵਾਦ ਬਣਾਉਂਦੇ ਹੋ,
ਹਾਂਜੀ ਹਾਂਜੀ।
ਤੇ ਕਿਵੇਂ ਕੀ ਕੀ ਪ- ਪ- ਪਾਉਂਦੇ ਹੋ ਤੁਸੀਂ ਇਹਦੇ ਵਿੱਚ?
ਖੋਆ ਖੰਡ ਜੀ ਬਸ।
ਖੋਆ ਤੇ ਖੰਡ ਕੱਲੀ?
ਹਾਂ ਬਸ।
ਤੇ ਇਹਨਾਂ ਅਹ, ਕੀ ਫੇਮਸ ਤੁਹਾਡਾ ਕਿਉਂ ਆ ਇਹਨਾਂ ਤੁਸੀਂ ਅਹ, ਬਣਾਉਂਦੇ ਜਿਹੜੀ?
ਤਾਂ ਆਪਣਾ ਸਪੈਸ਼ਲ ਬਣਾ ਕੇ ਨਾ ਖੋਆ ਆਪ ਲਾਈ ਦੀ ਹੈ।
ਅੱਛਾ ਜੀ।
ਹਾਂਜੀ।
ਤੇ ਦੁੱਧ ਕਿੰਨੀ ਫੈਟ ਦਾ ਹੁੰਦਾ ਘੱਟੋ ਘੱਟ?
ਘੱਟੋ ਘੱਟ ਸੱਤਰ, ਤੁਹਾਨੂੰ ਦੱਸਿਆ ਵੀ ਸੱਤਰ ਵਧੀਆ ਦੁੱਧ ਲਈਦਾ ਨਾ।
ਪੂਰਾ ਵਧੀਆ ਫੁੱਲ ਫੈਟ ਵਾਲਾ?
ਹਾਂ ਹਾਂ, ਫੁੱਲ ਫੁੱਲ।
ਅੱਛਾ, ਤੇ ਇੱਥੇ ਆ ਦਿਖਾਈਏ ਮਾੜਾ ਜਿਹਾ ਕਿੱਥੇ ਕੀ ਕੀ ਹੁੰਦਾ ਤੁਹਾਡਾ।
ਆ ਲਓ।
ਅੱਛਾ, ਆਹ ਪਈ ਆ ਜੀ ਇਹਨਾਂ ਦੀ ਬਰਫੀ। ਇਹ ਅਸੀਂ ਹੁਣ ਟਰੇ ਬਾਹਰ ਕੱਢੀ ਸੀਗੀ, ਤੇ ਨਹੀਂ ਤਾਂ ਇਹ ਟਰੇਆਂ ਪਈਆਂ ਹੁੰਦੀਆਂ ਇੱਥੇ।
ਆ ਜਾਲੀ 'ਚ ਰੱਖੀ ਜਾਈਦੀ ਸਭ ਕੁਛ। ਆ ਵੀ ਆ ਵੀ ਬੇਸ।
ਆਹ ਜਾਲੀ ਦੇ ਵਿੱਚ ਨਾ, ਕਿਆ ਬਾਤ ਹੈ। ਤੇ ਇਹ ਸਾਰੀ ਬਰਫੀ ਦਾ ਹੀ ਹੈ ਜੀ?
ਹਾਂਜੀ ਹਾਂਜੀ
ਇਹ ਬਾਈ ਦੀਵਾਲੀ ਦਾ ਸੀਜ਼ਨ ਲੱਗਦਾ ਲੱਗਦਾ ਹੈ।
ਹਾਂਜੀ ਹਾਂਜੀ।
ਅੱਛਾ, ਕਿਆ ਬਾਤ ਹੈ ਜੀ।
ਆ ਆ ਬੇਸਣ ਅੱਜੇ ਲਾਈ ਹਜੇ ਸਵੇਰੇ।
ਇਹ ਲੱਗਦਾ ਭਾਈਆ ਦੀਵਾਲੀ ਤੇ ਵਾਹਵਾ ਪੈਸੇ ਕਮਾਏਗਾ ਇਸ ਵਾਰ ਹੈ।
ਨਹੀਂ ਨਹੀਂ, ਬਹੁਤਾ ਨਹੀਂ ਜਾਈ ਲਾਲਚ, ਬਹੁਤਾ ਲਾਲਚ ਨਹੀਂ ਕਰੀਦਾ।
ਅੱਛਾ ਜੀ, ਇਹ ਦਿਖਾਓ ਕਿ ਇਹ ਕੀ ਆ, ਇਹ ਕੀ ਆ?
ਵਧੀਆ ਚੀਜ਼ ਵੇਚਣੀ। ਇਹ ਬੇਸਣ ਹੈ ਜੀ, ਇਹ ਅੱਜੇ ਬਣਾਇਆ ਹਜੇ।
ਅੱਛਾ ਜੀ, ਇਹ ਵੇਸਣ ਬਣਾਇਆ ਹੋਇਆ।
ਇਹ ਵੀ ਖਾ ਕੇ ਦੇਖੋ, ਬੇਸਣ ਨਾਲ ਵਧੀਆ, ਬਰਫੀ ਨਾਲ ਵੀ ਵਧੀਆ।
ਕਿਆ ਬਾਤ ਹੈ ਜੀ। ਨਹੀਂ, ਇਹ ਜ਼ਰੂਰ ਜ਼ਰੂਰ ਭਾਜੀ ਖਾਂਦੇ ਆ ਇਹ।
ਹੂੰ
ਇਹ ਬਾਅਦ ਚ ਬਾਅਦ ਚ ਟਰਾਈ ਕਰਦੇ ਹਾਂ ਜੀ ਆਪਾਂ, ਇਹਨੂੰ ਫਿਕਰ ਨਾ ਕਰੋ, ਸਾਰਾ ਟੇਸਟ ਕਰਕੇ ਜਾਵਾਂਗੇ, ਖਾ ਪੀ ਕੇ ਜਾਵਾਂਗੇ।
ਹੂੰ ਕੋਈ ਨਹੀਂ।
ਤੇ ਬਾਈ ਕਿੰਨੀ ਦੇਰ ਹੋ ਗਈ ਤੁਹਾਨੂੰ ਦੁਕਾਨ ਸ਼ੁਰੂ ਕੀਤਿਆਂ ਨੂੰ ਇਹ?
ਸਾਨੂੰ ਹੋਏ ਗਏ ਚਾਲੀ ਸਾਲ।
ਚਾਲੀ ਸਾਲ।
ਹਾਂਜੀ।
ਤੇ ਚਾਲੀ ਸਾਲਾਂ ਤੋਂ ਤੁਸੀਂ ਬਣਾ ਰਹੇ ਹੋ ਕਿ ਪਹਿਲਾਂ ਹੋਰ ਵੀ ਤੁਹਾਡੇ ਕੋਈ ਬਣਾਉਂਦਾ ਸੀ?
ਆ ਆਪੇ ਆਪਣੇ ਹੀ ਆਪੇ ਬਣਾਈ ਦੀ ਹੈ।
ਆਹ ਵੀ ਬਣਾਉਂਦੇ ਹੋ?
ਹਾਂ।
ਅੱਛਾ, ਕਿਹੜੀ ਕਿਹੜੀ ਕੰਟਰੀ ਤੱਕ ਤੁਹਾਡੀ ਬਰਫੀ ਜਾ ਚੁੱਕੀ ਹੈ ਹੁਣ ਤੱਕ?
ਸਾਰੇ ਬਾਹਰ ਜਾਂਦੀ ਹੈ ਜੀ, Canada, German, Canada, German, Australia, ਸਾਰੇ ਜਿੰਨੇ ਵੀ ਹੈਗੇ ਮੇਰੇ ਕੋਲ ਇੱਥੇ ਆਉਂਦੇ ਤਕਰੀਬਨ।
ਕਿਹੜੀ ਕਿਹੜੀ country? ਅੱਛਾ ਜੀ।
ਹੂੰ।
ਤੇ ਸਾਰੀ ਬਰਫੀ ਪਹਿਲਾਂ ਬੁੱਕ ਪਹਿਲਾਂ ਬੁੱਕ ਕਰਾ ਕੇ ਜਾਂਦੇ, ਕਿਵੇਂ ਪਹਿਲਾਂ ਕ- ਬਣਾਉਣੀ ਪੈਂਦੀ ਜਿਹੜੇ ਉਹ?
ਨਹੀਂ, ਕਈ ਵਾਰੀ ਕੋਲ ਹੀ ਪਈ ਹੁੰਦੀ ਹੈ, ਕਈ ਵਾਰੀ ਜਿਹਨੇ ਹੁਣ ਜ਼ਿਆਦਾ ਮਿੱਠਾ ਘੱਟ ਪਾਉਣਾ ਹੋਵੇ, ਇੱਕ ਦੋ ਦਿਨ ਪਹਿਲਾਂ ਦੱਸ ਜਾਂਦੇ।
ਅੱਛਾ, ਫਿਰ ਇੱਕ ਦੋ ਦਿਨ ਪਹਿਲਾਂ। ਕਿੰਨੀ ਸ- ਕਿੰਨੀ ਘੱਟੋ ਘੱਟ ਸਾਈਜ਼ ਰੱਖਣੀ ਪੈਂਦੀ ਪਹਿਲਾਂ ਅ, ਬਰਫੀ ਦੀ?
ਹਾਂ, ਜਿੱਦਾਂ ਸਾਈ ਕੁਛ ਨਹੀਂ ਲਈ, ਆਪਣੇ ਤਾਂ ਬੰਦੇ ਜੀ ਇੱਥੇ, ਸਾਈ ਕਿਤੇ ਲੈਣੀ ਹੈ।
ਅੱਛਾ, ਤੇ ਮਤਲਬ ਘੱਟੋ ਘੱਟ ਕਿੰਨੀ ਬਰਫੀ ਬਣਾ ਦਿੰਦੇ?
ਹਾਂਜੀ।
ਕਿਲੋ, ਡੇਢ ਕਿਲੋ, ਜਿੰਨਾ ਮਰਜ਼ੀ ਆਰਡਰ ਹੋਵੇ?
ਹਾਂ, ਫੇਰ ਬਣਾ ਦਈਦੀ ਹੈ।
ਅੱਛਾ ਜੀ।
ਨਹੀਂ, ਵੱਧ ਤੋਂ ਵੱਧ ਅੱਠ ਦਸ ਕਿਲੋ ਬਣਦੀ ਹੈ ਜੀ, ਸੱਤ ਅੱਠ ਕਿਲੋ।
ਸੱਤ ਅੱਠ ਕਿਲੋ।
ਹਾਂ।
ਤੇ ਜਿਹੜੀ ਹੁਣ ਤੁਹਾਡੀ ਆ ਬਰਫੀ ਪਈ ਆ, ਇਹ ਕਿੰਨੇ ਟਾਈਮ 'ਚ ਵਿਕ ਜਾਣੀ ਸਾਰੀ ਇਹ?
ਤੇ ਵੱਧ ਬਾਈ ਲੈ ਗਾਹਕ ਤਾਂ ਇੱਕੋ ਲੈ ਜਾਂਦੇ, ਦੋ ਵੀ ਲੈ ਜਾਂਦੇ ਆ ਕੇ।
ਅੱਛਾ, ਮਤਲਬ ਦੋ- ਇੱਕ ਦੋ ਦਿਨ ਦੀ ਮਹਿਮਾਨ ਆ ਇਹ, ਮਤਲਬ ਅੱਜ ਜਾਂ ਕੱਲ੍ਹ ਤੱਕ ਵਿਕ ਜਾਣੀ ਹੈ ਇਹ।
ਨਹੀਂ ਨਹੀਂ, ਹਾਂ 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 ਜੀ।
ਕਿਆ ਬਾਤ ਹੈ ਭਾਜੀ। ਤੇ ਅੱਛਾ, ਹੁਣ ਸਾਨੂੰ ਇੱਕ ਗੱਲ ਮੇਨ ਹੋਰ ਦੱਸੋ ਵੀ ਇਹ ਜਿਹੜਾ ਪਿੰਡ ਆ, ਕਿਹੜਾ ਪਿੰਡ ਦਾ ਨਾਮ ਪੂਰਾ ਦੱਸੋ ਕੀ ਆ?
ਇਹ ਨਵਾਂ ਗਰਾਂ ਹੈ ਜੀ।
ਨਵਾਂ ਗ੍ਰਾਮ।
ਹਾਂਜੀ।
ਕਿਹੜੇ ਰੋਡ ਤੇ ਪੈਂਦਾ ਇਹ?
ਇਹ ਗੜ੍ਹਸ਼ੰਕਰ ਅਨੰਦਪੁਰ।
ਗੜਸ਼ੰਕਰ ਤੋਂ ਅਨੰਦਪੁਰ ਰੋਡ ਤੇ ਪੈਂਦਾ।
ਅਨੰਦਪੁਰ ਰੋਡ, ਹਾਂਜੀ।
ਤੇ ਕੀ ਰੇਟ ਬਰਫੀ ਦਾ ਰੇਟ ਕੀ ਉਹਦਾ ਤੁਹਾਡੀ ਦਾ?
ਅਸੀਂ ਚਾਰ ਸੌ ਦਿੰਦੇ ਜੀ।
ਚਾਰ ਸੌ ਰੁਪਏ ਕਿਲੋ।
ਹਾਂਜੀ।
ਤੇ ਰੇਟ ਘੱਟ ਨਹੀਂ ਰੱਖਿਆ ਤੁਸੀਂ?
ਨਹੀਂ ਨਹੀਂ, ਘੱਟ।
ਅੱਛਾ, ਬਚ ਜਾਂਦੇ ਪੈਸੇ ਦੇ ਵਿੱਚ ਵੀ?
ਆਹੀ ਤੇ ਵੀ ਬਚੀ ਜਾਂਦੇ ਜੀ, ਬੜਾ ਵਧੀਆ ਸਰੀ ਜਾਂਦਾ।
ਅੱਛਾ, ਸੱਤਰ ਰੁਪਏ ਕਿਲੋ ਦੁੱਧ ਲੈਂਦੇ ਹੋ ਤੇ ਚਾਰ ਸੌ ਰੁਪਏ ਤੁਸੀਂ ਬਰਫੀ ਵੇਚਣ ਦੇ ਹੋ।
ਹਾਂਜੀ। ਨਹੀਂ, ਜਿਹੜੀ ਹੁਣ ਜ਼ਿਆਦਾ ਘੱਟ ਮਿੱਠਾ ਉਹ ਪੰਜ ਸੌ ਕਰੀ ਆਈ।
ਅੱਛਾ, ਜਿਹੜੀ ਚਾ ਘੱਟ ਮਿੱਠੇ ਵਾਲੀ ਆ ਉਹ ਪੰਜ ਸੌ ਰੁਪਏ ਆ।
ਹਾਂ ਹਾਂ।
ਕਿਆ ਬਾਤ ਹੈ ਭਾਜੀ। ਤੇ ਆਹ ਦੇਖ ਲਓ ਜੀ ਬਾਪੂ ਜੀ, ਇਹ ਬਣਾਉਂਦੇ ਆ ਜੀ ਘੱਟ ਮਿੱਠੇ ਵਾਲੀ ਬਰਫੀ ਹੁੰਦੀ ਹੈ ਇਹਨਾਂ ਦੀ ਤੇ ਲਗਭਗ ਚਾਰ ਪੰਜ ਸੌ ਰੁਪਏ ਕਿਲੋ।
ਹੂੰ
ਘੱਟ ਜ਼ਿਆਦਾ ਮਿੱਠੇ ਵਾਲੀ ਚਾਰ ਸੌ ਨੂੰ, ਘੱਟ ਮਿੱਠੇ ਵਾਲੀ ਪੰਜ ਸੌ ਨੂੰ।
ਹਾਂਜੀ, ਪੰਜ ਸੌ ਤੁਹਾਡੇ ਤਾਂ ਪੰਜ ਸੌ ਨੂੰ ਜਿੱਦਾਂ ਦਾ ਮੇਲ ਜੋਲ ਉਹਨਾਂ ਦੇ।
ਅੱਛਾ, ਹੁਣ ਤੁਹਾਡੀ ਚਾਰ ਸੌ ਵਾਲੀ ਕਿਹੜੀ ਤੇ ਪੰਜ ਸੌ ਵਾਲੀ ਕਿਹੜੀ ਆ?
ਆਹ ਸਾਰੀ ਚਾਰ ਸੌ ਲਈ ਆ ਜੀ ਅੱਜ।
ਇਹ ਸਾਢੇ ਚਾਰ ਸੌ ਵਾਲੀ, ਮਤਲਬ ਇਹ ਨਾ ਤਾਂ ਵੱਧ ਮਿੱਠਾ ਆ ਤੇ ਨਾ ਇਹ 'ਚ ਘੱਟ ਮਿੱਠਾ ਆ।
ਹਾਂ ਹਾਂਜੀ ਹਾਂਜੀ ਬਿਲਕੁਲ।
ਅੱਛਾ, ਨਾਲ ਆ ਜਾਓ ਇੱਧਰ। ਅੱਛਾ, ਇਹ ਹੈਗੀ ਆ ਸਾਢੇ ਚਾਰ ਸੌ ਵਾਲੀ, ਤੇ ਜਿਹੜੀ ਚਾਰ ਸੌ ਪੰਜ ਸੌ ਵਾਲੀ ਉਹ ਕਿਹੜੀ ਹੈ?
ਹਾਂਜੀ। ਉਹ ਅੱਜ ਹੈ ਨਹੀਂ ਬਣਾਈ, ਉਹ ਜੇ ਆਰਡਰ 'ਤੇ ਬਣਾਈ ਦੀ ਉਹ।
ਅੱਛਾ, ਉਹ ਆਰਡਰ ਤੇ ਬਣਾਉਂਦੇ ਹੋ।
ਹਾਂ, ਉੱਦਾਂ ਨਹੀਂ ਵੇ ਬਣਾਈ ਦੀ।
ਅੱਛਾ, ਹਾਂਜੀ ਭਈਆ, ਕੀ ਕਹਿੰਦੇ ਹੋ?
ਮੈਂ ਭਾਈ ਨੂੰ ਕਹਿੰਦਾ ਜੀ, ਮੈਂ ਕਿਹਾ ਉਹ ਮੈਕ ਲੱਗਿਆ ਵਾ।
ਨਾ ਨਾ, ਬਿਲਕੁਲ।
ਹਾਂ, ਜੋ ਮਾਈਕ ਲਾ ਤਾਂ ਕਤਾ ਹੀ ਉਹ ਆਵਾਜ਼ ਆਉਣੀ ਨਾ ਉਹਦੀ।
ਹਾਂਜੀ ਹਾਂਜੀ।
ਚਲੋ ਠੀਕ ਹੈ ਭਈਆ ਜੀ, ਫਿਰ ਸਾਨੂੰ ਬਰਫੀ ਟੇਸਟ ਕਰਵਾਓ ਜਰਾ ਤੇ ਅਸੀਂ ਵੀ ਫਿਰ ਦੱਸੀਏ ਤੁਹਾਡੀ ਬਰਫੀ ਦਾ ਟੇਸਟ ਕਿੱਦਾਂ ਦਾ ਆ।
ਲਓ ਤਾਂ
ਬਸ ਜੀ, ਬਸ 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 ਬਸ।
ਲਓ, ਆ ਲਓ ਤਾਂ।
ਅੱਛਾ, ਇੱਥੇ ਇੱਕ ਚੀਜ਼ ਮੈਂ ਦੇਖੀ ਆ ਵੀ ਇੱਥੇ ਪੀਸ ਇੱਕ ਮੰਗਦੇ ਆ, ਚਾਰ ਚਾਰ ਪੰਜ ਪੰਜ ਪੀਸ ਕੱਟ ਕੇ ਰੱਖ ਦਿੰਦੇ ਆ।
ਇੱਥੇ ਭੋਲੇ ਦਾ ਲੰਗਰ ਚੱਲਦਾ ਜੀ।
ਅੱਛਾ ਜੀ, ਉਹ ਕਹਿੰਦੇ ਵੀ ਇੱਥੇ ਕਿਲੋ ਬਰਫੀ ਲੈਣੀ ਹੁੰਦੀ ਤੇ ਪਾਈਆ ਪਹਿਲਾਂ ਆ ਕੇ ਖਾ ਜਾਂਦੇ ਆ।
ਅਗਲੇ ਨੂੰ ਪਹਿਲਾਂ ਕਹੀਦਾ ਵੀ ਖਾਓ ਫਿਰ ਲੈ ਜਾਓ, ਸਾਨੂੰ ਏਦਾਂ ਦਾ ਕੋਈ ਚੱਕਰ ਨਹੀਂ ਹੈਗਾ।
ਕਿਆ ਬਾਤ ਹੈ ਜੀ, ਕਿਆ ਬਾਤ ਹੈ, ਬਹੁਤ ਵਧੀਆ ਭਾਜੀ।
ਲੈ ਲਓ ਲੈ ਲਓ ਪੁੱਤ, ਖਾਲੀ ਨਾ।
ਤੇ ਲਓ ਜੀ, ਪਹਿਲਾਂ ਫਾਈਨਲੀ ਬਰਫੀ ਚੈੱਕ ਕਰੋ ਤੁਸੀਂ। ਤੇ ਬਰਫੀ ਵੀ ਵਾਕਈ ਕਮਾਲ ਦੀ ਆ, ਬਹੁਤ ਫਲੇਵਰ ਵਧੀਆ ਆ, ਬਹੁਤ ਜ਼ਬਰਦਸਤ ਆ। ਤੇ ਬਾਈ ਹੁਣੀ ਸਾਡੇ ਨਾਲ ਨੇ। ਤੇ ਹੁਣ ਆਪਾਂ ਇਹਨੂੰ ਕਰਦੇ ਆ ਜੀ ਰੱਖ ਕੇ ਇੱਥੇ, ਤੇ ਇੱਥੋਂ ਆਪਾਂ ਚੱਕ ਲੈਂਦੇ ਆ ਜੀ ਇਹਨੂੰ, ਐਵੇਂ ਚੱਕ ਲਈਏ ਜੀ।
ਚੱਕ ਲਓ ਚੱਕ ਲਓ, ਕੱਟਿਓ ਜੀ।
ਅੱਛਾ ਜੀ, ਕਿਆ ਬਾਤ ਹੈ ਜੀ। ਕਿਉਂਕਿ ਇੱਥੇ ਕੰਮ ਹੈਗਾ ਦੇਸੀ, ਤੇ ਇੱਥੇ ਕਹੋ ਵੀ ਤੁਸੀਂ ਜੇ ਪਲੇਟ ਦੇ ਵਿੱਚੋਂ ਚੱਕਣਾ ਜਾਂ ਕੋਈ ਹੋਰ ਚੀਜ਼, ਇੱਥੇ ਕੋਈ ਕੰਮ ਨਹੀਂ ਇੱਦਾਂ ਦਾ। ਇਹ ਤਾਂ ਸਿਰਫ ਚੱਕੋ ਤੇ ਖਾਓ। ਕਿਉਂ ਭਾਜੀ?
ਹਾਂਜੀ।
ਵਾਹ ਜੀ ਵਾਹ। ਹੂੰ ਵਾਕਈ ਭਈਆ ਸਵਾਦ ਕਮਾਲ ਦਾ ਆ,
ਹੂੰ
ਬਹੁਤ ਵਧੀਆ ਸਵਾਦ ਤੁਹਾਡੀ ਬਰਫੀ ਦਾ।
ਹੂੰ
ਤੇ ਇਹ ਇੰਨੀ ਸਸਤੀ ਬਰਫੀ ਵੇਚ ਕੇ ਦੇ ਦਿੰਦੇ ਹੋ ਤੁਸੀਂ?
ਲੈ ਵੇਚਣ ਹੁਣ ਦੇਖੋ ਜੀ, ਕੰਮ ਤਾਂ ਕਰਨਾ ਮਾੜਾ ਮੋਟਾ ਕਰਨਾ ਹੀ ਹੈ। ਹੁਣ ਇੰਨਾ ਗਾਹਕ ਭਰਦਾ ਨਹੀਂ ਹੈ ਰੇਟ ਜ਼ਿਆਦਾ।
ਤੇ ਨਹੀਂ ਜ਼ਿਆਦਾ ਰੇਟ, ਜ਼ਿਆਦਾ ਰੇਟ ਨਹੀਂ ਭਰਦਾ,
ਨਹੀਂ ਨਹੀਂ, ਇੰਨਾ ਨਹੀਂ, ਉਹਦਾ ਵੀ ਕੋਈ ਸਪੈਸ਼ਲ ਹੀ ਕਹਿ ਕੇ ਜਾਂਦਾ ਜੀ, ਉਹਨੂੰ ਹੋਏ ਪਤਾ ਕਰ ਦਿੰਦਾ, ਨਹੀਂ ਤਾਂ
ਪਰ ਇਹ ਇੱਦਾਂ ਦੀ ਬਰਫੀ ਬਿਰਜੂ ਬਰਫੀ ਵਾਲੇ ਪੰਜ ਸਾਢੇ ਪੰਜ ਸੌ ਨੂੰ ਵੇਚਣ ਡਏ ਨੇ।
ਉਹ ਤਾਂ ਉਹ ਤਾਂ ਰੈਡੀਮੇਡ ਲੈ ਕੇ ਇੱਕ ਸੌ ਅੱਸੀ ਲੈ ਕੇ ਚਾਰ ਸੌ ਨੂੰ ਵੇਚੀ ਜਾਂਦੇ ਬੜੀਆਂ ਦੁਕਾਨਾਂ 'ਤੇ।
ਹਾਂ, ਜਿਹੜੀ ਉਹ ਨਕਲੀ ਵਾਲੀ।
ਹਾਂ, ਆਹ ਨਕਲੀ ਵਾਲੀ।
ਅੱਛਾ,
ਹਾਂ, ਇੱਕ ਸੌ ਅੱਸੀ ਨੱਬੇ ਰੁਪਏ ਦੇ ਜਾਂਦੇ ਉਹ, ਉਹ ਜਿੰਨੀ ਮਰਜ਼ੀ ਚਾਰ ਸੌ ਬੜੀਆਂ ਦੁਕਾਨਾਂ 'ਤੇ ਵੇਚੀ ਜਾਂਦੇ ਆ।
ਹੂੰ ਅੱਛਾ, ਉਹ ਤੁਹਾਡੇ ਕੋਲ ਵੀ ਆਉਂਦੇ ਨੇ?
ਨਾ ਆਉਂਦੇ ਆ, ਅਸੀਂ ਲੈਂਦੇ ਨਹੀਂ ਆ।
ਅੱਛਾ, ਕੀ ਰੇਟ ਦਿੰਦੇ ਹੋ ਬਰਫੀ, ਕਿੰਨੇ ਕੀ ਰੇਟ ਦਿੰਦੇ ਹੋ?
ਉਹ ਮੇਰੇ ਖਿਆਲ ਇੱਕ ਸੌ ਅੱਸੀ ਨੱਬੇ ਹੋਣੀ ਬਸ ਇੱਥੇ।
ਅੱਛਾ, ਉਹ ਦੋ ਸੌ ਰੁਪਏ ਕਿਲੋ ਤੱਕ ਇਹਨੇ ਮਾਰਕੀਟ 'ਚ ਵਿਕਦੀ ਆ ਉਹ।
ਪਤਾ ਨਹੀਂ ਮਾਰਕੀਟ ਦੋ ਸੌ ਰੱਖ ਲਓ, ਬਾ- ਬਾਕੀ ਫਿਰ ਦੁਕਾਨਾਂ ਵਾਲੇ ਆਪੇ ਮਰਜ਼ੀ ਨਾਲ ਵੇਚਦੇ ਆ।
ਅੱਛਾ, ਮਤਲਬ ਉਹੀ ਬਰਫੀ ਜਿਹੜੀ ਨਿਕੰਮੀ ਬਰਫੀ ਆ ਚਾਰ ਚਾਰ ਸੌ ਰੁਪਏ ਕਿਲੋ।
ਹਾਂਜੀ ਹਾਂਜੀ ਹਾਂਜੀ
ਕਿਆ ਬਾਤ ਹੈ। ਇਹ ਦੇਖ ਲਓ ਵੀ ਚਾਰ ਚਾਰ ਸੌ ਰੁਪਏ ਨੂੰ ਨਕਲੀ ਬਰਫੀ ਮਿਲਦੀ ਆ ਇੱਥੇ। ਤੇ ਇਸ ਕਰਕੇ ਬੇਨਤੀ ਆ ਵੀ ਚੰਗੀ ਚੀਜ਼ ਖਾਓ ਤੇ ਚੰਗੀ ਚੀਜ਼ ਨੂੰ ਹੀ ਖਵਾਈਏ। ਕਿਉਂ ਭਾਜੀ, ਸਹੀ ਗੱਲ ਹੈ ਨਾ?
ਹਾਂਜੀ ਹਾਂਜੀ ਅਸੀਂ ਤਾਂ ਆਪ ਕਹਿੰਦੇ ਵੀ ਕਿਸੇ ਨੂੰ ਜ਼ਹਿਰ ਕਾਹਨੂੰ ਖਿਲਾਉਣਾ, ਵਧੀਆ ਚੀਜ਼ ਵੇਚੋ, ਵਧੀਆ ਬਣਾਓ।
ਹੂੰ ਵਾਕਈ ਸਵਾਦ ਬਹੁਤ ਕਮਾਲ ਦਾ, ਬਹੁਤ ਵਧੀਆ, ਮ- ਆ, ਮਜ਼ਾ ਆ ਗਿਆ ਬਾਈ ਤੁਹਾਡੀ ਬਰਫੀ ਖਾ ਕੇ।
ਹੂੰ।
Thank you so much ਜੀ।
ਕੋਈ
ਤੇ ਹੁਣ ਤੁਸੀਂ ਕਰਨਾ ਕੀ ਹੈ, ਵੀਡੀਓ ਨੂੰ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਵੀ ਬਾਈ ਹੁਣਾਂ ਦੀ ਬਰਫੀ ਤੁਹਾਨੂੰ ਕਿਵੇਂ ਦੀ ਲੱਗੀ।
ਹਾਂਜੀ।
ਤੇ ਕਿਉਂਕਿ ਅਸੀਂ ਹੁਣ ਤੁਹਾਨੂੰ ਬਰਫੀਆਂ ਤਾਂ ਦਿਖਾ ਰਹੇ ਹਾਂ ਕਿਉਂਕਿ ਦੀਵਾਲੀ ਦਾ ਸੀਜ਼ਨ ਆ, ਦੀਵਾਲੀ ਦੇ ਵਿੱਚ ਤੁਹਾਨੂੰ ਸ਼ੁੱਧ ਬਰਫੀ ਕਿੱਥੋਂ ਮਿਲਣੀ ਆ, ਕਿਵੇਂ ਮਿਲਣੀ ਆ, ਉਹ ਤੁਹਾਨੂੰ ਦਿਖਾ ਰਹੇ ਹਾਂ।